ਲੰਕਾ ਪਤ ਦਾ ਰਾਜਾ ਸੀ ਉਹ ਵੀਰ ਬਹਾਦਰ ਅਣਖੀ ਸੀ ਤੇ ਅਕਲੋਂ ਪੂਰਾ ਤਾਜ਼ਾ ਸੀ।
ਉਹ ਕਦੇ ਕਿਸੇ ਕੋ ਥੰਮਿਆ ਨਹੀਂ, ਤੁਸੀਂ ਜਿੰਨੂੰ ਫੜ ਕੇ ਝਾੜਦੇ ਹੋ, ਉਹ ਚੋਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਉਹ ਸ਼ਿਵ ਦਾ ਪੱਕਾ ਭਗਤ ਸੀ, ਉਹ ਸਿਰ ਵੱਢ ਕੇ ਅਰਪਣਾ ਕਰ ਦਿੱਤਾ। ਫਿਰ ਸ਼ਰਦਾ ਵੇਖ ਕੇ ਸ਼ਿਵ ਜੀ ਨੇ ਦਸ ਸਿਰਾਂ ਦਾ ਵੱਡਾ ਵਰ ਦਿੱਤਾ।
ਉਹ ਗਿਆਨ ਵਿਆਨ ਵਗਿਆਨੀ ਸੀ, ਜੋ ਵਿੱਚ ਅਗਣੀ ਦੇ ਰਾੜਦੇ ਹੋ, ਉਹ ਚੋਂ ਵੇਦਾਂ ਦਾ ਜਾਣੂ ਸੀ, ਤੁਸੀਂ ਜਿਸ ਦੇ ਪੁਤਲੇ ਸਾੜਦੇ ਹੋ।
ਭਾਵੇਂ ਸੀਤਾ ਚੁੱਕ ਲਿਆਇਆ ਸੀ, ਪਰ ਕਦੇ ਵੀ ਉਸ ਨੂੰ ਛੂਇਆ ਨਹੀਂ, ਵਿੱਚ ਰੱਖਿਆ ਬਾਗ ਬਗੀਚੇ ਦੇ, ਮੰਦਾ ਬੋਲ ਕੋਈ ਉਹਨੂੰ ਕੂਇਆ ਨਹੀਂ।